ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਰਦਤਾਂ ਹੋਈਆਂ ਸੀਗੀਆਂ ਝਪਟ ਮਾਰਦੀਆਂ ਉਹਦੇ ਵਿੱਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਕੱਲ੍ਹ ਦਸਤਕਰ ਰਹੇ ਸੀ ਅਗਸਤ ਦੌਰਾਨ ਇਹਨਾਂ ਨੂੰ ਕਿਸੇ ਖਾਸ ਮੁਖਫਰ ਨੇ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ ਜਿਹੜੇ ਮੁਕਤਸਰ ਸਕੂਲ ਕੋਲ ਅੰਡਰਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ ਇਹਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਕਾਬੂ ਕੀਤਾ ਜਿਹਦਾ ਨਾਂ ਇੱਕ ਦਾ ਨਾਂ ਭਿੰਦਰ ਸਿੰਘ ਆ ਤੇ ਇੱਕ ਦਾ ਨਾਂ सोनू ਪਾਉ ਇਹ ਦੋਨੇ ਸੈਦ ਖੇੜੀ ਰੋਡ ਤੇ ਰਹਿਣ ਵਾਲੇ ਆ ਸਾਡੇ ਦੋ ਤਿੰਨ ਦਿਨ ਪਹਿਲਾਂ ਦੀ ਵਾਰਦਾਤ ਹੈ ਇੱਕ ਲੇਡੀਜ਼ ਜਿਹੜੀ ਮਤਲਬ ਆਪਣਾ ਮਨਾਕਸੀ ਮਲੋਤਰਾ ਪਟੇਲ ਕਾਲ ਜਦੇ ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂੰਗਾ ਤੇ ਉਹ ਸੈਰ ਕਰ ਰਹੀ ਸੀ ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਕੇ ਲੈ ਗਏ ਸੀਗੇ ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈੜ ਦੱਬੀ ਪੈੜ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਇਹਨਾਂ ਦੇ ਐਫਆਈਆਰ ਨੰਬਰ ਹਸੂ ਜਿਹੜਾ ਚੋਰੀ ਦਾ ਪਰਚਾ ਸੀ ਇਹਨਾਂ ਤੇ ਤੇ ਖੋਤਾ ਦਿੱਤਾ ਹੈ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ ਇਸ ਕਰਕੇ ਰਿਮਾਂਡ ਹਾਸਲ ਕਰਾਂਗੇ ਰਿਮਾਂਡ ਤੋਂ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣ ਦੀ ਸੁਭਾਵਨਾ ਹੈ ਬਰਾਬਰੀ ਸਰ ਕੀ ਕੀ ਹੋਈ ਇਹਨਾਂ ਕੋਲ 6 ਮੋਬਾਈਲ ਹੈ ਜੀ ਤੇ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਤੇ ਇੱਕ ਇਹ ਉਹ ਪਰਸ ਹੈ ਜਿਹੜਾ ਆਲਰੇਡੀ ਤੋਂ ਇਹਨਾਂ ਨੇ ਹੋਇਆ ਸਕਦਾ ਹੈ ਸਰ ਇਹਨਾਂ ਦਾ ਕਾਨੂੰਨ ਕੋ ਬੈਕਗ੍ਰਾਉਂਡ ਰੀਮ ਦੇ ਸਾਹਮਣੇ ਆਇਆ ਹਾਂ ਜੀ ਪਹਿਲਾਂ ਵੀ ਇਹਨਾਂ ਤੇ ਐਫ ਆਰ ਨੰਬਰ 163 22 ਦੀ ਹੈਗੀ ਆ ਚੋਰੀ ਦੀ ਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ ਜੀ ਸਰ ਸਹੀ ਗੱਲ ਕਿ ਦੇਖਿਆ ਗਿਆ ਕਿ ਜਿਸ ਐਕਟਿਵਤਾ ਸੀ ਉਹ ਐਕਟਿਵ ਆ ਵੀ ਚੋਰੀ ਦੀ ਹੈ ਜਾਂ ਉਹ ਐਕਟਿਵ ਇਹਨਾਂ ਦੀ ਹੈ ਕਿਸੇ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ ਉਹ ਰਿਮਾਂਡ ਦੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ ਸਾਰੇ ਕਿਵੇਂ ਲੈ ਕੀ ਕਰਦੇ ਆ ਪਹਿਲਾਂ ਕਿ ਜਿਹੜਾ ਹੱਥ ਲਾ ਕੇ ਉਹ ਹੋ ਕੇ ਭੱਜ ਜਾਂਦੀ ਹੈ ਕੀ ਕੀ ਦੱਸਿਆ ਉਹਨੇ ਨਹੀਂ ਇਹ ਮਤਲਬ ਲੇਡੀ ਚ ਦੇਖਦੇ ਆ ਜੀ ਜਿਹੜੀ ਥੋੜੀ ਜੀ ਮਤਲਬ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ ਉਹ ਲੇਡੀ ਨੂੰ ਇਹ ਮਤਲਬ ਟਰੈਪ ਕਰਦੇ ਆ ਸਰ ਇਹਨਾਂ ਦੇ ਜਿਹੜਾ ਉਹਦੇ ਚ ਕਿੰਨੇ ਮੈਂਬਰ ਇਹ ਹੈ ਕੁਝ ਦੱਸਿਆ ਇਹਨਾਂ ਨੇ ਜਾਂ ਇਹ ਲੋਈ ਨੇ ਜੀ ਉਸੇ ਰਿਮਾਂਡ ਲਵਾਵਾਂਗੇ ਜੀ ਇਸੇ ਕਰਕੇ ਇਸ ਰਿਮਾਂਡ ਲਵਾਵਾਂਗੇ ਰਿਮਾਂਡ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਉਹ ਸਾਹਮਣੇ ਆ ਜਾਊਗੀ ਸਰ ਜਿਹੜੇ ਮੋਬਾਈਲ ਕੱਪ ਤੁਸੀਂ ਬਰਾਮਦ ਕੀਤੇ ਐ ਇਹ ਇਹਨਾਂ ਦਾ ਮਾਲਕਨਾਂ ਦਾ ਪਤਾ ਲੱਗਿਆ ਜੀ ਹਾਂ ਜੀ ਉਸ ਕੱਢਾਂਗੇ ਜੀ ਆ ਦੇਖੋ ਕਾਫੀ ਮਹਿੰਗੇ ਮੋਬਾਈਲ ਐ ਇਹ ਵੀ ਕਾਫੀ ਮਤਲਬ ਮੋਬਾਈਲ ਮਤਲਬ ਕਾਫੀ ਛੇ ਮੋਬਾਈਲ ਨੇ ਛੇ ਕਾਫੀ ਮਹਿੰਗੇ ਮੋਬਾਈਲ ਐ ਜੀ ਇਸ ਪਰਚੋ ਉਚਿਤ ਟਿਕਾਣਾ ਹੈ ਜੀ ਇਹ ਸਾਰੇ ਸਪੁਰਦਗੀ ਹਾਂਜੀ ਹਾਂਜੀ ਇਹ ਸਾਰੇ ਅਸੀਂ ਕਢਾਵਾਂਗੇ ਨਾ ਵਿੱਚੋਂ ਜੋ ਵੀ ਇਹਨਾਂ ਦਾ ਮਤਲਬ ਨੰਬਰ ਪੜਾ ਕੇ ਕਰਕੇ ਸਾਰਾ ਉਹ ਐਂਡ ਪੇਸਟ ਕਰਕੇ ਫਿਰ ਕਰਾਂਗੇ ਸਰ ਕਈ ਵਾਰ ਇਸ ਨਾਲ ਹੁੰਦਾ ਬਈ ਐਫ ਆਰ ਵਗੈਰਾ ਕੰਪਲੀਟ ਦੱਤ ਨਹੀਂ ਕਰਉਂਦੇ ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ ਫਿਰ ਉਹਨਾਂ ਨੂੰ ਵੀ ਆਪ ਕੀਤੇ ਜਾਣਗੇ ਹਾਂ ਵੀ ਉਹ ਵੀ ਸਾਨੂੰ ਪਤਾ ਲੱਗ ਜੂਗਾ ਜੀ ਟਰੈਕਿੰਗ ਲੈ ਲਾਂਗੇ ਇਹਨਾਂ ਦੀ ਮੋਬਾਈਲਾਂ ਦੀ ਕਿਹਦੇ ਕੋਲ ਚੱਲ ਰਹੀ ਸੀ ਕੀ ਆ ਉਹ ਸਾਰਿਆਂ ਨੂੰ ਅਸੀਂ ਦੱਸਾਂਗੇ ਠੀਕ ਹੈ